ਰੱਬ ਜਾਣੇ ਹੁਣ ਕਦੇ ਕਦੇ ਕੀ ਵੈਰ ਇਹਨਾਂ ਦਾ, ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਨਾਲ ਕਿਸੇ ਨਾਲ। ਪਰ ਜੋ ਵੀ ਉਹ Jagu ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਵੱਲ, ਕੋਈ ਏਡੀ ਗੱਲ ਨਹੀਂ ਹੈਗੀ ਕੋਈ। ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਬਿਲਕੁਲ ਇੱਕ ਕੋਈ ਗੱਲ ਨਹੀਂ ਕਹਿਣਾ। ਉਹ ਤਾਂ ਹੀ ਪਿੰਡ ਦਾ ਇਹਨਾਂ, ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ?
ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਹੀ ਉਹ ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ ਉਹਦੇ ਨਾਲ।
ਠੀਕ ਹੈ, ਕੌਣ ਕੌਣ?
ਇਹ ਕੱਲ ਸ਼ਾਮ ਨੂੰ 9 9:30 ਵਜੇ ਆਈਆਂ ਬੋਡੀਆਂ, ਠੀਕ ਹੈ ਜੀ। Jagu ਭਗਵਾਨਪੁਰੀਆ ਦੀ ਇੱਕ ਮਾਂ ਵਾ ਤੇ ਇੱਕ ਉਹਦਾ ਗਨਮੈਨ ਆ। ਤੇ ਮੋਰਚਰੀ ਚ ਕੱਲ੍ਹ ਦੀਆਂ ਰੱਖ ਦਿੱਤੀਆਂ ਨੇ। ਹੁਣ ਜਦੋਂ ਹੀ ਪੁਲਿਸ ਪੇਪਰ ਆਉਣਗੇ, ਪੁਲਿਸ ਵਾਲੇ ਆਉਣਗੇ, ਉਦੋਂ ਅਸੀਂ ਡਾਕਟਰ ਸਾਹਿਬ ਆਉਣਗੇ ਨਾਲ, ਜੋ ਵੀ ਕਾਰਵਾਈ ਹੋਏਗੀ ਉਹ ਕਰਕੇ ਤੇ ਬੋਡੀਆਂ ਦੇ ਦੇਣੀਆਂ ਉਹਨਾਂ ਨੂੰ।
ਅਜੇ ਪੋਸਟਮਾਰਟਮ ਨਹੀਂ ਹੋਇਆ ਜੀ?
ਪੋਸਟਮਾਰਟਮ ਨਹੀਂ ਅਜੇ ਹੋਇਆ, ਹੋਣਾ ਵਾ। ਜਿੰਨੇ ਚਿਰ ਪੁਲਿਸ ਪੇਪਰ ਨਹੀਂ ਆਉਂਦੇ ਤਿਆਰ ਹੋ ਕੇ, ਠੀਕ ਹੈ ਨਾ, ਫੇਰ ਹੋਏਗਾ ਪੋਸਟਮਾਰਟਮ।
ਹਾਦਸਾ ਸਰ ਇਹ ਹੁਣ ਅਸੀਂ ਉੱਥੇ ਖੁਦ ਹਾਂ, ਅਸੀਂ ਆਪਣੇ ਬਿਆਨ ਦਵਾਂ।